ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਉਸ ਸਿਰਕੱਢ ਸੂਰਮੇ ਜਿਸ ਨੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਸੰਘਰਸ਼ ਕਰਦੇ ਹੋਏ ਇਸ ਦੇਸ਼ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ ਤੇ ਸ਼ਹਾਦਤ ਦਾ ਜਾਮ ਪੀਤਾ। ਸੋ ਅੱਜ ਆਪਾਂ ਗੱਲ ਕਰਾਂਗੇ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਬਾਰੇ। ਅੱਜ ਮੈਂ ਉਸ ਸਮੇਂ ਦਾ ਕਿੱਸਾ ਬਿਆਨ ਕਰਾਂਗਾ ਜਦੋਂ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੀ ਪੇਸ਼ੀ ਅੰਗਰੇਜ਼ੀ ਅਦਾਲਤ ਅੱਗੇ ਹੋਈ ਸੀ ਤੇ ਉਹਨਾਂ ਦੇ ਉਸ ਸਮੇਂ ਕੀ ਸ਼ਬਦ ਸਨ। ਸੋ ਮੈਂ ਰੁਲੀਆ ਸਿੰਘ ਪਿੰਡ ਦਾ ਰਹਿਣ ਵਾਲਾ ਹਾਂ। ਮੇਰੀ ਉਮਰ ਸਾਢੇ ਅਠਾਰਾਂ ਸਾਲ ਦੀ ਹੈ ਤੇ ਮੈਂ ਸਾਹਨੇਵਾਲ ਦੇ ਡਾਕੇ ਵਿੱਚ ਹਿੱਸਾ ਲਿਆ ਸੀ। ਉਹ ਪੋਲੀਟੀਕਲ ਡਾਕਾ ਸੀ। ਡਾਕੇ ਮਾਰਨ ਦਾ ਸਾਡਾ ਮੰਤਵ ਇਹ ਸੀ ਕਿ ਇੱਕ ਅਖਬਾਰ ਕੱਢਣ ਲਈ ਕੁਝ ਰੁਪਈਆ ਜਮ੍ਹਾਂ ਕੀਤਾ ਜਾਵੇ। ਸਾਡੇ ਕੋਲ ਪਿਸਤੌਲ ਤੇ ਬੰਬ ਸਨ। ਮੇਰੀ ਹਰਦਿਆਲ ਦੇ ਨਾਲ ਜਾਣ ਪਛਾਣ ਹੈ ਤੇ ਉਹਦੇ ਨਾਲ ਯੁਗੰਤਰ ਆਸ਼ਰਮ ਵਿੱਚ ਕੰਮ ਕਰਦਾ ਸੀ। ਮੈਂ ਸੈਕਰਾਮੈਂਟੋ ਅਤੇ ਅਸਟੋਰੀਆ ਦੇ ਜਲਸਿਆਂ ਵਿੱਚ ਹਾਜ਼ਰ ਰਿਹਾ। ਮੈਂ ਇੱਕ ਜਲਸੇ ਵਿੱਚ ਲੈਕਚਰ ਦਿੱਤਾ ਸੀ। ਮੈਂ ਪਿਛਲੇ ਸਤੰਬਰ ਉਸ ਵਿੱਚ ਵਾਪਸ ਆਇਆ ਸਾਂ ਕਿ ਇਸ ਮੁਲਕ ਵਿੱਚ ਵੀ ਅਮਰੀਕਾ ਜਿਹਾ ਯੁਗੰਤਰ ਆਸ਼ਰਮ ਕਾਇਮ ਕਰਾਂਗਾ। ਇਸ ਆਸ਼ਰਮ ਤੋਂ ਇੱਕ ਖੁਫੀਆ ਅਖਬਾਰ ਜਾਰੀ ਕੀਤਾ ਜਾਵੇ। ਦੂਸਰੇ ਸਾਥੀਆਂ ਨੇ ਮੈਨੂੰ ਮਦਦ ਦੇਣ ਦਾ ਇਕਰਾਰ ਕੀਤਾ ਸੀ। ਮੈਂ ਸਤਾਰਾਂ ਨਵੰਬਰ ਨੂੰ ਲਾਡੋਵਾਲ ਦੇ ਜਲਸੇ ਵਿੱਚ ਤੇ ਬੱਦੋਵਾਲ ਦੇ ਤੇਰਾਂ ਨਵੰਬਰ ਨੂੰ ਹੋਏ ਜਲਸੇ ਵਿੱਚ ਮੌਜੂਦ ਸੀ। ਮੈਂ ਉੱਥੇ ਲੈਕਚਰ ਦਿੱਤਾ। ਮੈਂ ਨਵਾਬ ਖਾਂ ਨੂੰ ਗੌਰਮੈਂਟ ਦਾ ਜਸੂਸ ਖਿਆਲ ਕਰਦਾ ਸੀ। ਮੈਂ ਕਦੇ ਕਦੇ ਕੋਈ ਗੱਲ ਇਸ ਦੇ ਸਾਹਮਣੇ ਨਹੀਂ ਕੀਤੀ। ਮੈਂ ਕਦੇ ਵੀ ਇਸ ਦੇ ਸਾਹਮਣੇ ਕੋਈ ਗੱਲ ਨਹੀਂ ਸੀ ਕੀਤੀ। ਗੌਰਮੈਂਟ ਦੇ ਵਿਰੁੱਧ ਹੋਵੇ, ਮੈਂ ਇਹ ਸਲਾਹ ਕਦੇ ਨਹੀਂ ਦਿੱਤੀ। ਰੇਲਵੇ ਸਟੇਸ਼ਨ ਦੇ ਡਾਕੇ ਮਾਰੇ ਜਾਣ। ਮੈਨੂੰ ਕੰਮ ਲਈ ਇੱਕ ਬੰਗਾਲੀ ਨੂੰ ਮਿਲਣਾ ਜ਼ਰੂਰੀ ਹੀ ਸੀ, ਜਿਵੇਂ ਰਾਸ ਬਿਹਾਰੀ ਬੋਸ ਸਾਡੇ ਨਾਲ ਅੰਮ੍ਰਿਤਸਰ ਤੇ ਲਾਹੌਰ ਵਿੱਚ ਰਿਹਾ, ਜੋ ਇੱਕ ਬੰਗਾਲੀ ਹੈ। ਮੈਂ ਸੁਬਾਹ ਮੋਹਿਤਾ ਦੀਆਂ ਛਾਉਣੀਆਂ ਵਿੱਚ ਗਿਆ। ਮੈਂ ਸੰਮਿਲਿਤ ਸੂਬਿਆਂ ਦੀਆਂ ਛਾਉਣੀਆਂ ਵਿੱਚ ਗਿਆ। ਲਾਹੌਰ ਦੇ ਮਕਾਨ ਨੰਬਰ ਅਠਾਰਾਂ ਵਿੱਚ ਰਿਹਾ ਸੀ। ਮੈਂ ਝੰਡੇ ਬਣਾਉਣ ਲਈ ਕੱਪੜਾ ਖਰੀਦਿਆ ਸੀ। ਮੈਂ ਇੱਕ ਬਹੁਤ ਹੀ ਚੰਗੀ ਤਰ੍ਹਾਂ ਇਹ ਗੱਲ ਬਹੁਤ ਹੀ ਚੰਗੀ ਤਰ੍ਹਾਂ ਜਾਣਦਾ ਸੀ ਕਿ ਮੇਰੇ ਨਾਲ ਕੀ ਸਲੂਕ ਹੋਵੇਗਾ। ਹੁਣ ਅਦਾਲਤ ਕਰਤਾਰ ਸਿੰਘ ਸਰਾਭਾ ਨੂੰ ਕੀ ਕਹਿ ਰਹੀ ਆ? ਅਦਾਲਤ ਦਾ ਕਹਿਣਾ ਸੀ ਕਿ ਕਰਤਾਰ ਸਿੰਘ, ਤੁਮਨੇ ਅੰਗਰੇਜ਼ੀ ਹਕੂਮਤ ਦੇ ਵਿਰੁੱਧ ਅੰਗਰੇਜ਼ੀ ਰਾਜ ਨੂੰ ਹਿੰਦ ਵਿੱਚੋਂ ਬਾਹਰ ਕੱਢਣ ਵਾਸਤੇ ਸਾਜ਼ਿਸ਼ ਵਿੱਚ ਹਿੱਸਾ ਲਿਆ ਸੀ। ਤਾਂ ਕਰਤਾਰ ਸਿੰਘ ਸਰਾਭੇ ਦਾ ਬਿਆਨ, ਹਿੱਸਾ ਤਾਂ ਕੀ, ਮੇਰਾ ਤਾਂ ਧਰਮ ਔਰ ਕੇਵਲ ਇੱਕੋ ਧਰਮ ਹੈ ਕਿ ਆਪਣੇ ਦੇਸ਼ ਔਰ ਜਾਤੀ ਨੂੰ ਗੈਰਾਂ ਤੋਂ ਬਚਾਉਣ ਲਈ ਕਰਾਂ ਅਤੇ ਮੈਂ ਅੰਗਰੇਜ਼ਾਂ ਦਾ ਖੁਰਾ ਖੋਜ ਮਿਟਾਉਣ ਹਿੱਤ ਸਾਰੇ ਹੀ ਸਾਧਨ ਗ੍ਰਹਿਣ ਕੀਤੇ ਹਨ। ਅਖਬਾਰਾਂ, ਸ਼ਸਤਰਾਂ ਅਤੇ ਫੌਜਾਂ ਵਿੱਚ ਪ੍ਰਚਾਰ ਕਰਨਾ ਮੇਰਾ ਮੁੱਖ ਕਰਮ ਤੇ ਧਰਮ ਹੈ। ਅਦਾਲਤ ਕਹਿੰਦੀ ਆ, ਕਰਤਾਰ ਸਿਆਂ, ਤੈਨੂੰ ਪਤਾ ਹੈ ਕਿ ਤੇਰਾ ਇਹ ਬਿਆਨ ਤੈਨੂੰ ਕਿੱਥੇ ਤੱਕ ਪਹੁੰਚਾ ਦੇਵੇਗਾ? ਤਾਂ ਅੱਗੋਂ ਸਰਦਾਰ ਕਰਤਾਰ ਸਿੰਘ ਸਰਾਭਾ ਬੋਲਦਾ, ਮੈਨੂੰ ਆਪਣੀ ਮੌਤ ਦਾ ਪਤਾ ਹੈ। ਮੈਨੂੰ ਜਾਂ ਤਾਂ ਦੇਸ਼ ਨਿਕਾਲਾ ਮਿਲੇਗਾ ਜਾਂ ਫਿਰ ਫਾਂਸੀ 'ਤੇ ਲਟਕਾ ਦਿੱਤਾ ਜਾਵੇਗਾ। ਜੱਜ, ਮੈਂ ਤੈਨੂੰ ਇੱਕ ਰਾਤ ਹੋਰ ਸੋਚਣ ਦਾ ਸਮਾਂ ਦਿੰਦਾ ਹਾਂ।
ਕਰਤਾਰ ਸਿੰਘ ਸਰਾਭਾ ਅੱਗੋਂ ਬੋਲਦਾ, ਮੈਂ ਇਸ ਦੁਸ਼ਟ ਬੇਗਾਨੀ ਹਕੂਮਤ ਨੂੰ ਉਲਟਾਉਣ ਲਈ ਕੀਤੇ ਹੋਏ ਕਾਰਨਾਮੇ ਲੁਕਾ ਕੇ ਆਪਣੀ ਚਮੜੀ ਨੂੰ ਨਹੀਂ ਬਚਾਉਣਾ ਚਾਹੁੰਦਾ। ਮੈਂ ਆਪਣੇ ਬਿਆਨਾਂ 'ਤੇ ਕਾਇਮ ਹਾਂ। ਮੇਰੇ ਬਿਆਨ ਨਹੀਂ ਬਦਲ ਸਕਦੇ। ਜੋ ਸੱਚ ਹੈ, ਮੈਂ ਉਹੀ ਕਿਹਾ ਹੈ। ਜੱਜ ਮਜਬੂਰ ਹੋ ਕੇ, ਕਰਤਾਰ ਸਿੰਘ, ਅੱਜ ਮੈਂ ਤੁਹਾਡੀ ਕੋਈ ਵੀ ਗੱਲ ਨਹੀਂ ਸੁਣੀ। ਮੈਂ ਤੈਨੂੰ ਇੱਕ ਦਿਨ ਦਾ ਸਮਾਂ ਹੋਰ ਦਿੰਦਾ ਹਾਂ। ਤੂੰ ਚੰਗੀ ਤਰ੍ਹਾਂ ਸੋਚ ਵਿਚਾਰ ਕੇ ਕੱਲ੍ਹ ਜੋ ਕੁਝ ਵੀ ਕਹਿਣਾ ਹੈ ਉਹ ਕਹਿ ਦੇਵੀਂ, ਮੈਂ ਮੰਨ ਲਵਾਂਗਾ। ਸਹੀਦ ਕਰਤਾਰ ਸਿੰਘ ਸਰਾਭਾ ਨੇ ਦੂਜੇ ਦਿਨ ਵੀ ਆਪਣੇ ਬਿਆਨ ਕਾਇਮ ਰੱਖੇ। ਸਾਰਾ ਦੋਸ਼ ਆਪਣੇ ਸਿਰ ਲੈ ਲਿਆ। ਤੇਰਾਂ ਸਤੰਬਰ ਉੱਨੀ ਸੌ ਪੰਦਰਾਂ ਨੂੰ ਮੁਕੱਦਮੇ ਦਾ ਫੈਸਲਾ ਸੁਣਾਇਆ ਗਿਆ। ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਕਰਤਾਰ ਸਿੰਘ ਸਰਾਭਾ ਫਾਂਸੀ ਦਾ ਹੁਕਮ ਸੁਣ ਕੇ ਕਿਹਾ, ਧੰਨਵਾਦ। ਜ਼ਬਤੀ ਜਾਇਦਾਦ ਦਾ ਹੁਕਮ ਸੁਣ ਕੇ ਕਿਹਾ, ਜੇ ਸਾਡੇ ਕੱਪੜੇ ਵੀ ਨਿਲਾਮ ਕੀਤੇ ਜਾਣ ਤਦ ਵੀ ਅੰਗਰੇਜ਼ਾਂ ਦਾ ਘਾਟਾ ਪੂਰਾ ਨਹੀਂ ਹੋਣਾ। ਮੈਂ ਮੁੜ ਪੈਦਾ ਹੋ ਕੇ ਹਿੰਦੁਸਤਾਨ ਦੀ ਆਜ਼ਾਦੀ ਲਈ ਕੰਮ ਕਰਾਂਗਾ। ਇਹ ਸਨ ਉਸ ਗਦਰੀ ਜਰਨੈਲ ਦੇ ਆਖਰੀ ਬਿਆਨ ਕਿ ਮੈਂ ਅਗਰ ਦੁਬਾਰਾ ਜਨਮ ਲੈਂਦਾ ਹਾਂ ਤਾਂ ਮੈਂ ਫੇਰ ਇਸ ਹਕੂਮਤ ਦੇ ਲਈ ਲੜਾਂਗਾ, ਇਸ ਹਕੂਮਤ ਨੂੰ ਜੜ੍ਹ ਤੋਂ ਪੱਟਣ ਲਈ ਕੰਮ ਕਰਾਂਗਾ, ਆਪਣੇ ਦੇਸ਼ ਹਿੰਦੁਸਤਾਨ ਦੇ ਲਈ ਲੜਾਂਗਾ। ਸੋ ਉਸ ਸਮੇਂ ਕਰਤਾਰ ਸਿੰਘ ਸਰਾਭਾ ਨੇ ਜੋ ਬਿਆਨ ਦਿੱਤੇ ਸਨ, ਉਹ ਬਿਆਨ ਅਸੀਂ ਇਸ ਵੀਡੀਓ ਦੇ ਥਰੂ ਤੁਹਾਨੂੰ ਬਿਆਨ ਕੀਤੇ ਹਨ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸੋ ਮਿਲਦੇ ਹਾਂ ਫਿਰ ਅਗਲੇ ਅਪਡੇਟ ਦੇ ਵਿੱਚ। ਧੰਨਵਾਦ ਦੋਸਤੋ।